ਸਤਿ ਸ਼੍ਰੀ ਅਕਾਲ ਜੀ, Punjab Himachal ਤੁਸੀਂ ਦੇਖ ਰਹੇ ਹੋ, ਮੈਂ ਹਾਂ ਕ੍ਰਿਸ਼ਨ ਸਿੰਘ। ਜ਼ੀ ਪੰਜਾਬ ਦੇ ਪ੍ਰੋਗਰਾਮ saddahaq 'ਚ ਸਾਦਾ ਗੱਲ ਕਰਾਂਗੇ ਮਾਨਸਾ ਦੀ। ਸਿੱਧਾ ਗੱਲ ਮਾਨਸਾ ਦੇ ਭੀਖੀ ਦੀ ਹੋਏਗੀ, ਜਿੱਥੇ ਕਿ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਲੋਕ ਕੀ ਕੁਝ ਕਹਿਣਾ ਚਾਹੁੰਦੇ ਨੇ। ਲੋਕ ਕਹਿ ਰਹੇ ਨੇ ਕਿ ਹਸਪਤਾਲ ਖੁਦ ਬਿਮਾਰ ਹੋ ਚੁੱਕਿਆ ਹੈ।
ਇਹ ਭੀਖੀ ਅਸੀਂ ਜਿਹੜਾ ਹਸਪਤਾਲ ਦੇ ਵਿੱਚ ਖੜੇ ਹਾਂ, ਜਿੱਥੇ ਜਿਹੜੀ ਬਿਲਡਿੰਗ ਹੈਗੀ ਉਹ ਬਹੁਤ ਪੁਰਾਣੀ ਹੋ ਚੁੱਕੀ ਹੈ, ਡਿੱਗਣ ਦੇ ਕਿਨਾਰੇ ਹੈ ਤੇ ਉਹਨੂੰ ਜਿੰਦਰਾ ਤੱਕ ਲੱਗ ਗਿਆ ਹੈਗਾ। ਪਰ ਮਾਨ ਸਰਕਾਰ ਵੱਲੋਂ ਬਾਰ-ਬਾਰ ਦਾਅਵੇ ਕੀਤੇ ਜਾ ਰਹੇ ਨੇ ਵੀ ਹਸਪਤਾਲਾਂ ਵਧੀਆ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪਰ ਭੀਖੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ, MD doctor ਨਹੀਂ ਹੈ, ਇੱਕ ਅੱਧਾ MBBS doctor ਹੈ ਸਿਰਫ, ਤੇ ਲੋਕਾਂ ਨੂੰ ਦੂਰ ਦਰਾਡੇ ਜਾਣਾ ਪੈਂਦਾ ਹੈਗਾ ਇਲਾਜ ਲਈ। ਤੇ ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇੱਥੇ ਡਾਕਟਰਾਂ ਦੀ ਤੈਨਾਤੀ ਕੀਤੀ ਜਾਵੇ ਤੇ ਜਿਹੜੀ ਇਹ ਬਿਲਡਿੰਗ ਹੈ ਇਹਨੂੰ ਨਵੀਂ ਬਣਾਇਆ ਜਾਵੇ। ਕੈਮਰਾਮੈਨ ਪੁਨੀਤ ਦੇ ਨਾਲ ਸੰਜੀਵ ਲੱਕੀ, ਜੀ ਮੀਡੀਆ, ਭੀਖੀ।
ਮੈਂ ਤਾਂ ਸਵੇਰੇ ਅੱਜ ਆਇਆ ਸੀ ਸਕੂਲ ਦੇ ਵਿੱਚ, ਕਹਿੰਦੇ ਬੱਚੇ ਨਿਗਾਹ ਟੈਸਟ ਕਰਵਾਉਣੀ ਹੈ ਤੇ ਉਹ ਸਰਕਾਰੀ ਮਾਨਤਾ ਪ੍ਰਾਪਤ ਜੋ ਸਰਕਾਰੀ ਹਸਪੀਟਲ ਨੇ, ਉਹ ਸਿਰਫ ਉਹਨਾਂ ਦੀ ਮੰਨਦੇ ਜੋ ਰਿਪੋਰਟ ਬਣੂਗੀ। ਹੁਣ ਅੱਜ ਆਇਆ ਸੀ ਸਵੇਰੇ ਭੱਜ ਦੌੜ ਕਰਕੇ, ਮੈਂ ਤਾਂ ਇੱਥੇ ਤਾਲਾ ਲੱਗਿਆ ਪਿਆ ਜੀ। ਇਹ ਤੋਂ ਪਹਿਲਾਂ ਆਇਆ, 2 ਦਿਨ ਪਹਿਲਾਂ ਆਇਆ, ਉਦੋਂ ਵੀ ਤਾਲਾ ਲੱਗਿਆ ਪਿਆ ਸੀ ਜੀ। ਹੁਣ ਦੱਸੋ ਜੀ ਕਿੱਥੇ ਜਾਈਏ?
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਤੇ ਇਹੀ ਸਾਨੂੰ ਸਹੂਲਤਾਂ ਦਿੱਤੀਆਂ ਜਾਣ, ਜੋ ਜਿਸ ਵਾਸਤੇ ਹਸਪਤਾਲ ਬਣਾਇਆ ਇੱਥੇ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਜਦ ਕਿ ਇੱਥੇ ਤਾਂ ਤਾਲਾ ਲੱਗਿਆ ਪਿਆ ਸੀ, ਹੁਣ ਕਿੱਥੇ ਜਾਈਏ ਹੁਣ?
ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਸਿਹਤ ਸਹੂਲਤਾਂ ਪੰਜਾਬ 'ਚ ਬਹੁਤ ਵਧੀਆ ਦਿੱਤੀਆਂ ਜਾ ਰਹੀਆਂ ਨੇ।
ਨਹੀਂ, ਫਿਰ ਉਹਨਾਂ ਦੇ ਸਾਹਮਣੇ ਹੀ ਦੇਖ ਲਓ।
ਭੀਖੀ ਦੇ ਆ ਸਾਡਾ ਬਹੁਤ ਬੁਰਾ ਹਾਲ ਹੈ ਜੀ। ਹੁਣ ਜਿੱਥੇ ਆਪਾਂ ਹਸਪਤਾਲ ਦੇ ਵਿੱਚ ਹੀ ਖੜ੍ਹੇ ਹਾਂ, ਇਹ ਕਹਿਣ ਨੂੰ ਹੀ ਹਸਪਤਾਲ ਹੈ, ਪਰ ਇੱਥੇ ਕੋਈ ਸਹੂਲਤ ਨਹੀਂ ਹੈਗੀ ਮਰੀਜ਼ਾਂ ਵਾਸਤੇ। ਨਾ ਇੱਥੇ ਕੋਈ ਸਪੈਸ਼ਲ ਡਾਕਟਰ ਨੇ, ਨਾ ਕੋਈ ਐਕਸੀਡੈਂਟਾਂ ਨੂੰ ਸਾਂਭਣ ਵਾਲੇ ਕੋਈ ਇੱਥੇ ਪ੍ਰਬੰਧ ਨੇ। ਇੱਥੇ ਸਿਰਫ ਇੱਕ ਪਰਚੀ 'ਤੇ ਲਿਖ ਕੇ ਦਿੱਤਾ ਜਾਂਦਾ ਵੀ ਤੁਸੀਂ ਮਾਨਸਾ ਚਲੇ ਜਾਓ। ਮੇਰੇ ਖਿਆਲ 'ਚ ਮਾਨਸਾ ਵੀ ਇਸ ਤਰ੍ਹਾਂ ਦੇ ਕੋਈ ਪ੍ਰਬੰਧ ਨਹੀਂ ਹੈਗੇ, ਉਹ ਗਾਹਾਂ ਏਮਜ਼ 'ਚ ਭੇਜ ਦਿੰਦੇ ਨੇ। ਬਿਮਾਰੀ ਦੇ ਨਾਲ ਕੋਈ ਘਰ ਹੈ ਜਾਂ ਬੱਚਿਆਂ ਦੀ ਕੋਈ ਪਰਿਵਾਰ ਨਹੀਂ ਬਚਿਆ ਜਿਹਦੇ ਨਾਲ ਬਿਮਾਰੀ ਨਾ ਲੱਗੀ ਹੋਵੇ ਚਿਕਨਗੁਨੀਆ ਦੀ। ਪਰ ਸਾਨੂੰ ਕਿਤੇ ਸਰਕਾਰ ਦੀ ਜਿਹੜੀ ਸਿਹਤ ਕ੍ਰਾਂਤੀ ਹੈ ਉਹਦਾ ਕਿਤੇ ਨਾਮੋ ਨਿਸ਼ਾਨ ਨਹੀਂ ਦਿਖਿਆ।
ਸਾਡੇ ਤਾਂ ਕੋਈ ਹੈ ਨਹੀਂ, ਸਾਡੇ ਤਾਂ ਨਸ਼ੇ ਵਾਲੀਆਂ ਗੋਲੀਆਂ ਤਾਂ ਜ਼ਰੂਰ ਉਹ ਤੜਕੇ ਲੈਣ ਲੱਗੀ ਹੁੰਦੀ ਹੈ, ਹੋਰ ਤਾਂ ਮੈਂ ਕਿਸੇ ਪਾਸੇ ਲਾਈਨ ਲੱਗੀ ਦੇਖੀ ਨਹੀਂ ਵੀ ਕੋਈ ਦਵਾਈਆਂ ਵਾਲੇ ਖੜੇ ਨੇ 50 ਮਰੀਜ਼ ਵੀ ਚੰਗਾ ਆਪਰੇਸ਼ਨ ਹੋ ਰਹੇ ਨੇ ਇੱਥੇ ਜਾਂ ਦਵਾਈਆਂ ਦੇ ਰਹੇ ਨੇ। ਮਾੜਾ ਮੋਟਾ ਚੱਲੀ ਜਾਂਦਾ, ਲਿਖ ਕੇ ਦੇ ਦਿੰਦੇ ਨੇ, ਬਾਹਰੋਂ ਲੈ ਆਉਂਦੇ ਹਾਂ।
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇੱਥੇ ਡਾਕਟਰਾਂ ਦੇ ਜਿੰਨਾ ਵੀ ਪੋਸਟਾਂ ਹੈਗੀਆਂ ਉਹ ਭਰੀਆਂ ਜਾਣ ਅਤੇ ਸਾਰਾ ਸਟਾਫ ਭਰਿਆ ਜਾਵੇ, ਵੱਧ ਤੋਂ ਵੱਧ ਦਵਾਈਆਂ ਭੇਜੀਆਂ ਜਾਣ। ਅਤੇ ਸਾਡੇ ਸ਼ਹਿਰ ਦੇ ਵਿੱਚ ਜੋ ਆਹ ਬੁਖਾਰ ਨਵਾਂ ਚੱਲਿਆ, ਬਿਮਾਰੀ ਇੱਕ ਤਰ੍ਹਾਂ ਦੀ, ਬੁਖਾਰ ਨਹੀਂ ਹੈਗਾ, ਜਿਸ ਨਾਲ ਲੋਕ ਆਮ ਮੰਜਿਆਂ 'ਤੇ ਹੀ ਪਏ ਨੇ ਅਤੇ ਇਹਦੀ ਕੋਈ ਇਲਾਜ ਨਹੀਂ ਹੋ ਰਿਹਾ।
saddahaq 'ਚ ਗੱਲ ਕਰਾਂਗੇ ਸੰਗਰੂਰ ਕੌਮੀ ਮਾਰਗ ਤੇ ਸਥਿਤ ਪਾਤੜਾਂ ਸ਼ਹਿਰ ਵਿੱਚ ਭਾਰੀ ਟ੍ਰੈਫਿਕ ਸਮੱਸਿਆ ਕਰਕੇ ਲੋਕ ਖੱਜਲ ਖੁਆਰ ਹੁੰਦੇ ਹੈ। ਸ਼ਹਿਰ ਵਾਸੀਆਂ ਨੇ ਕਿਹਾ ਕਿ ਇਸ ਸਮੱਸਿਆ ਕਰਕੇ ਬਹੁਤ ਵੱਡੀ ਗਿਣਤੀ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਫਿਲਹਾਲ ਪ੍ਰਸ਼ਾਸਨ ਬਿਲਕੁਲ ਵੀ ਇਸ ਤੇ ਧਿਆਨ ਨਹੀਂ ਦੇ ਰਿਹਾ।
ਸਾਡਾ ਇਹ ਪਾਤੜਾਂ ਦਾ ਪਹਿਲਾ ਭਗਤ ਸਿੰਘ ਚੌਂਕ ਸੀ, ਇਹ ਮੇਨ ਨਰਮਾਣਾ ਰੋਡ ਤੇ ਜਾਂਦਾ ਇਹ। ਪਰ ਇੱਥੇ ਯਾਨੀ ਕਿ ਬਹੁਤ ਵੱਡੀਆਂ ਦਿੱਕਤਾਂ ਨੇ। ਇੱਕ ਤਾਂ ਨਾ ਤਾਂ ਕੋਈ ਕੱਟ ਹੈ, ਨਾ ਹੀ ਇੱਥੇ ਅਸਲ ਦੇ ਵਿੱਚ ਸਹੀ ਤਰੀਕੇ ਨਾਲ ਇੱਥੇ ਪੁਲ ਬਣਨਾ ਚਾਹੀਦਾ ਸੀ। ਪਰ ਇੱਥੇ ਨਿੱਤ ਨਵੇਂ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਨੇ, ਕੋਈ ਭਾਣੇ ਵਾਪਰਦੇ ਨੇ। ਉਸ ਤੋਂ ਇਲਾਵਾ ਟ੍ਰੈਫਿਕ ਜਾਮ ਰਹਿੰਦੀ ਹੈ, ਲੋਕਲ ਬੰਦਿਆਂ ਨੂੰ ਸਭ ਤੋਂ ਵੱਡੀ ਪਰੇਸ਼ਾਨੀ ਹੈ। ਘੱਟੋ ਘੱਟ ਪਾਤੜਾਂ ਦੀ ਸਾਡੀ 20 ਤੋਂ 25 ਹਜ਼ਾਰ ਰੁਪਏ ਆਬਾਦੀ ਹੈ ਇੱਥੇ, ਤੇ 20-25 ਹਜ਼ਾਰ ਲੋਕ ਸਾਰੇ ਦੁਖੀ ਨੇ ਇੱਥੋਂ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦਾ ਵੀ ਇੱਥੇ ਪੁਲ ਬਣੇ ਕਿਸੇ ਤਰੀਕੇ ਨਾਲ।
ਦੇਖੋ, ਅੱਜ ਜਿਹੜਾ ਪਾਤੜਾਂ ਸ਼ਹਿਰ ਦੇ ਹਾਲਾਤ ਨੇ, ਟ੍ਰੈਫਿਕ ਨਹੀਂ, ਉਹ ਬਹੁਤ ਮਾੜੇ ਹਾਲਾਤ ਨੇ ਇੱਥੇ। ਮੈਨੂੰ ਲੱਗਦਾ ਵੀ ਦਿੱਲੀ ਨੂੰ ਵੀ ਮਾਤ ਕਰਤੀ ਪਾਤੜਾਂ ਨੇ। ਨੈਸ਼ਨਲ ਹਾਈਵੇ ਬਣਿਆ, ਸਾਨੂੰ ਬੜੀ ਖੁਸ਼ੀ ਹੋਈ ਵੀ ਫੋਰ ਲਾਈਨ ਬਣ ਗਿਆ, ਪਰ ਉਰੇ ਤਾਂ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਹੋ ਗਈ।
ਜਿਹੜੇ ਲੋਕ ਆਉਂਦੇ ਨੇ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਬਹੁਤ ਬਹੁਤ ਇੱਥੇ ਇੰਤਜ਼ਾਰ ਕਰਨਾ ਪੈਂਦਾ ਹੈ, ਜਾਮ ਲੱਗ ਜਾਂਦਾ ਹੈ, ਅੱਧਾ ਅੱਧਾ ਘੰਟਾ ਜਾਮ ਖੁੱਲ੍ਹਦਾ ਨਹੀਂ ਹੈ ਜੀ, ਬਹੁਤ ਟਾਈਮ ਲੱਗ ਜਾਂਦਾ ਜੀ। ਇੱਥੇ ਟ੍ਰੈਫਿਕ ਦੀ ਬਹੁਤ ਬੁਰਾ ਹਾਲ ਹੈ ਜੀ। ਲੋਕਾਂ ਨੂੰ ਸਮੱਸਿਆ ਹੈ, ਜਿਹੜੇ ਲੋਕੀ ਆਪਦਾ ਕੰਮ ਕਰਨ ਲਈ ਆਉਂਦੇ ਨੇ ਇੱਥੇ, ਕੋਈ ਸ਼ਹਿਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਜੀ। ਜਿਹੜੇ ਉੱਧਰੋਂ ਮੰਡੀ ਦੇ ਵਿੱਚ ਲੋਕ ਆਉਂਦੇ ਨੇ, ਉਹ ਇੱਧਰ ਆਉਣਾ ਬਹੁਤ ਔਖਾ ਜੀ।
ਐਂਟਰੀ ਇੱਥੇ ਪੰਜਾਬ ਦੀ ਐਂਟਰੀ ਮੇਨ ਇੱਥੇ ਹੈ, ਕੌਮੀ ਮਾਰਗ ਨੈਸ਼ਨਲ ਹਾਈਵੇ 52 ਇੱਥੋਂ ਹੀ ਨਿਕਲਦਾ, 71 ਵੀ ਇੱਥੋਂ ਹੀ ਨਿਕਲਦਾ, ਤੇ ਇੱਧਰੋਂ ਟੋਹਾਣੇ ਤੋਂ ਆਉਣਾ ਹੋਵੇ ਤਾਂ ਵੀ ਪਾਤੜਾਂ ਦੇ ਵਿੱਚ ਹੈ। ਪਾਤੜਾਂ ਦੇ ਜਾਖਲ ਰੋਡ, ਨਰਮਾਣਾ ਰੋਡ ਦੇ ਉੱਪਰ ਇੰਨਾ ਰਸ਼ ਰਹਿੰਦਾ ਹੈ ਵੀ ਇੱਥੇ ਗੱਡੀਆਂ ਦਾ ਕੀ ਮਤਲਬ ਪੈਦਲ ਜਾਣਾ ਵੀ ਔਖਾ ਹੈ।
ਇੱਥੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ, ਵੱਡੇ ਟਰਾਲੇ ਲੰਘਦੇ ਨੇ ਉੱਥੋਂ ਦੀ, ਕੋਈ ਕਾਰਾਂ ਦੀ ਪਾਰਕਿੰਗ ਦੀ ਸੁਵਿਧਾ ਹੈ ਨਹੀਂ ਸ਼ਹਿਰ ਦੇ ਵਿੱਚ, ਜਿੰਨਾ ਕਾਰਨ ਤੇ ਜਾਮ ਲੱਗਦਾ, ਅੱਧੇ ਅੱਧੇ ਘੰਟੇ ਜਾਮ ਲੱਗੀ ਜਾਂਦੇ ਨੇ, ਐਕਸੀਡੈਂਟ ਹੁੰਦੇ ਨੇ ਰੋਜ਼।
ਤਾਂ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਤਲਵਾੜਾ ਦੀ ਗੱਲ ਕਰਨੀ ਵੀ ਜ਼ਰੂਰੀ ਹੈਗੀ, ਜਿਸ ਦੇ ਕਿ ਸਟੇਟ ਹਾਈਵੇ ਮੁਕੇਰੀਆਂ Zee Punjab Himachal ਦੀ ਟੀਮ ਨੇ ਪਹੁੰਚ ਕੇ ਜਾਇਜ਼ਾ ਲਿਆ, ਤਾਂ ਨਾਲ ਹੀ 52 ਸ਼ਕਤੀ ਪੀਠਾਂ ਦੇ ਦਰਸ਼ਨ ਕਰਨ ਲਈ ਜਿੱਥੇ ਲੋਕ ਜਾਂਦੇ ਨੇ, ਉਸੇ ਸੜਕ ਦੀ ਹਾਲਤ ਬੜੀ ਖਸਤਾ ਹੈ।
ਮਿਸ਼ਨ ਸਾਡਾ ਹੱਕ ਦੇ ਤਹਿਤ ਇਸ ਵਕਤ ਮੈਂ ਤਲਵਾੜਾ ਮੁਕੇਰੀਆਂ ਸਟੇਟ ਹਾਈਵੇ ਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਰੋਡ ਜੋ ਹੈ ਇਸ ਨੂੰ ਪੰਜਾਬ ਤੇ ਹਿਮਾਚਲ ਵਾਲਾ ਨੂੰ ਮਿਲਾਉਣ ਵਾਲਾ ਦਿਲ ਵੀ ਕਿਹਾ ਜਾ ਸਕਦਾ ਹੈ। ਇਸੀ ਰੋਡ ਤੋਂ ਲੋਕ 52 ਸ਼ਕਤੀ ਪੀਠ ਜੋ ਕਿ ਮਾਤਾ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਤੇ ਚਮੰਡਾ ਦੇ ਦਰਸ਼ਨਾਂ ਨੂੰ ਜਾਂਦੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਤੇ ਇਹੀ ਰੋਡ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਲਗਭਗ 120 ਕਿਲੋਮੀਟਰ ਦਾ ਸਫ਼ਰ ਕਰਕੇ ਲੋਕ ਜਿਹੜੇ ਨੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚਦੇ ਨੇ। ਡੇਰਾ ਬਾਬਾ ਨਾਨਕ ਦੇ ਲਈ ਏਸੀ ਰੋਡ ਦਾ ਇਸਤੇਮਾਲ ਕੀਤਾ ਜਾਂਦਾ ਨੇ। ਉੱਥੇ ਹੀ ਗੱਲ ਕੀਤੀ ਜਾਵੇ ਤੇ ਇਸ ਵਕਤ ਇਸ ਰੋਡ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਪੂਰਨ ਰੂਪ ਦੇ ਵਿੱਚ ਟੁੱਟ ਚੁੱਕਾ ਇਹ ਰੋਡ ਲੋਕਾਂ ਲਈ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਉੱਥੇ ਹੀ ਆਏ ਦਿਨ ਇਸ ਰੋਡ ਦੇ ਉੱਤੇ ਐਕਸੀਡੈਂਟ ਹੁੰਦੇ ਨੇ। ਜੇਕਰ ਗੱਲ ਕੀਤੀ ਜਾਵੇ ਤੇ ਇਸ ਵਕਤ ਇਸ ਰੋਡ ਦੇ ਉੱਤੇ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ, ਲੇਕਿਨ ਮੁਰੰਮਤ ਦਾ ਕੰਮ ਨਾ ਹੋਣ ਕਰਕੇ ਲੋਕ ਪਰੇਸ਼ਾਨੀ ਦੇ ਨਾਲ ਜੂਝ ਰਹੇ ਨੇ ਤੇ ਲੋਕਾਂ ਦੀ ਮੰਗ ਹੈ ਕਿ ਜਲਦ ਹੀ ਇਸ ਰੋਡ ਦੀ ਮੁਰੰਮਤ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਸਫ਼ਰ ਜਿਹੜਾ ਹੈ ਸੁਖਾਵਾ ਹੋ ਸਕੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।
ਰਸਤਾ ਗਲਤ ਪੈ ਗਿਆ ਸੀ, ਬਹੁਤ ਬੁਰਾ ਹਾਲ ਹੈ ਰਸਤੇ ਦਾ ਜੀ। ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਸੀਗਾ, ਨਹੀਂ ਦੂਸਰੀ ਸਾਈਡ ਹੋ ਕੇ ਚੱਲ ਜਾਂਦੇ।
ਹਾਦਸਿਆਂ ਦਾ ਰੋਜ਼ ਲੋਕ ਸ਼ਿਕਾਰ ਹੋ ਰਹੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸਰਕਾਰ ਦੀ ਅਣਦੇਖੀ ਹੈ, ਇਹਦੇ 'ਚ ਧਿਆਨ ਹੀ ਹੈ। ਬਹੁਤ ਰੋਡ ਮਾੜਾ ਹਾਲਤ ਹੈ, ਕਿੰਨੀ ਖਸਤਾ ਹਾਲਤ ਹੈ। ਰਸਤੇ 'ਚ ਕਿੰਨੇ ਵਹੀਕਲ ਖਰਾਬ ਹੋਏ ਪਏ ਆ, ਟਰੱਕ ਆ ਪਿੱਛੇ ਦੇਖਿਆ ਸੀ, ਟਰੱਕਾਂ ਦੇ ਮਤਲਬ ਟਾਇਰ ਨਿਕਲੇ ਪਏ ਹੈਗੇ, ਵੱਡੇ ਵੱਡੇ ਵਹੀਕਲ, ਛੋਟੇ, ਸਭ ਦਾ ਨੁਕਸਾਨ ਹੋ ਰਿਹਾ ਜੀ। ਸਰਕਾਰ ਦਾ ਬਿਲਕੁਲ ਧਿਆਨ ਨਹੀਂ ਦਿਆ ਇਹ ਚੀਜ਼ ਵੱਲ।
ਉੱਦਾਂ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਸੜਕਾਂ ਬਹੁਤ ਬਣਾਈਆਂ ਜਾਂ ਕਿੱਦਾਂ ਹੈ ਕਿੱਦਾਂ ਨਹੀਂ। ਹੁਣ ਇਹ ਹੈ ਆਪਣੀ ਸੜਕ ਹੈ, ਮੈਂ ਵੀ ਹੁਣੇ ਬਾਲ-ਬਾਲ ਬਚਿਆ ਮੈਂ ਇਹ ਸੜਕ ਤੋਂ, ਠੀਕ ਹੈ ਜੀ। ਤਾਂ ਉਦਘਾਟਨ ਤੇ ਉਦਘਾਟਨ, ਉਦਘਾਟਨ ਤੇ ਉਦਘਾਟਨ, ਪਰ ਸੜਕ ਦਾ ਕਿਤੇ ਵੀ ਮੁਰੰਮਤ ਨਹੀਂ ਹੈ। ਦੁਰਘਟਨਾ ਦਾ ਲੋਕੀ ਇੱਥੇ ਕਈ ਗੁਜ਼ਰ ਆਏ, ਦੋ ਤਿੰਨ ਤੇ ਮੇਰੇ ਸਾਹਮਣੇ ਬਚੇ ਹੈ।
ਹਾਲਾਤ ਦੇ ਮਾੜੇ ਹਾਲਾਤ ਨਾ ਬਹੁਤ ਜ਼ਿਆਦਾ।
ਕਿੱਥੇ ਜਾਣਾ ਤੁਸੀਂ?
ਇਹ ਲੱਗੇ ਜਾਣਾ 2 ਕਿਲੋਮੀਟਰ।
ਅੱਛਾ ਜੀ।
ਹਾਂਜੀ।
ਲੇਕਿਨ ਟੁੱਟਿਆ ਪਿਆ ਸੜਕ ਆ,
ਇਹ ਪੰਜਾਬ 'ਚ ਸਾਰੇ ਪਾਸੇ ਟੁੱਟੇ ਨੇ।
ਸਰਕਾਰ ਕਹਿੰਦੀ ਬਹੁਤ ਕੰਮ ਹੋਇਆ।
ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ।
ਗੁਰਦਾਸਪੁਰ ਦੀ ਗੱਲ ਕਰੀਏ, ਜੀਵਨਵਾਲ ਦੇ ਵਿੱਚ, ਜੀਵਨਵਾਲ ਬੱਬਰੀ ਦੇ ਵਿੱਚ ਸੜਕ ਦੀ ਹਾਲਤ ਇੰਨੀ ਮਾੜੀ ਹੈ ਕਿ ਲੋਕ ਬੜੇ ਪਰੇਸ਼ਾਨ ਨੇ। ਮੀਂਹ ਦਾ ਪਾਣੀ ਵੀ ਇੱਥੇ ਸੜਕ ਤੇ ਖੜ ਜਾਂਦਾ, ਜਿਸ ਕਰਕੇ ਆਏ ਦਿਨ ਹਾਦਸਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਬਿਮਾਰੀਆਂ ਦੇ ਫੈਲਣ ਦਾ ਖਦਸ਼ਾ ਵੀ ਜ਼ਾਹਰ ਕੀਤਾ ਗਿਆ।
ਇਹ ਜੀਨੋਵਾਲ ਬੱਬਰੀ ਦਾ ਏਰੀਆ ਹੈਗਾ ਤੇ ਜੀਨੋਵਾਲ ਦਾ ਪਾਣੀ ਅੰਦਰ ਆਣ ਡਿਆ ਤੇ ਅੱਗੇ ਵੀ ਪਾਣੀ ਆਉਂਦਾ ਸੀ ਤੇ ਇਹ ਰਾਜਨੀਤੀ ਨਾਲ ਫੇਰ ਖੁਲਾਇਆ ਸੀ ਤੇ ਹੁਣ ਫੇਰ ਉਹ ਗੱਲ ਆ, ਰਾਜਨੀਤੀ ਨਾਲ ਫੇਰ ਬੰਦ ਹੋ ਗਿਆ। ਤੇ ਇਹ ਦੁਨੀਆ ਵਿੱਚ ਜਿੰਨੇ ਵੀ ਦੁਕਾਨਦਾਰ ਹੈ ਸਾਰੇ ਔਖੇ ਨੇ, ਕੋਈ ਗਾਹਕ ਨਹੀਂ ਇੱਥੇ ਨਾ, ਇੱਕ ਦੂਜੇ ਦੇ ਪਿਚਕਾਰੀਆਂ ਪੈਂਦੀਆਂ ਨੇ ਤੇ ਬੁਰੇ ਹਾਲ ਤੇ ਬੰਦਾ ਰੀ ਰਕਸ਼ੇ ਵੀ ਇੱਥੇ ਪਲਟੇ ਨੇ। ਹਾਂਜੀ, ਹਾਂਜੀ, ਹਾਦਸੇ ਹੋਏ ਨੇ।
ਹਾਦਸੇ ਵੀ ਹੋਏ ਨੇ? ਸੱਟਾਂ ਵੀ ਲੱਗੀਆਂ?
ਹਾਂਜੀ, ਸੱਟਾਂ ਲੱਗੀਆਂ, ਦੋ ਤਿੰਨ ਜਨਾਨੀਆਂ ਸੱਟਾਂ ਵੀ ਲੱਗੀਆਂ ਨੇ।
ਦੇਖਦੇ ਹੋ ਕਿ ਪਿਛਲੀ ਵਾਰ ਮੈਂ ਬਿਮਾਰ ਹੋ ਗਿਆ ਬੜਾ, ਉੱਥੇ ਮੱਛਰ ਮੁੱਛਰ ਸਾਰਾ ਪਿੰਡ ਦਾ ਨਿਕਾਸ ਇੱਧਰ ਸੁੱਟਿਆ ਵਾ।
ਅੱਛਾ।
ਤੇ ਅਸੀਂ ਬੜੇ ਔਖੇ ਆ, ਬੜਾ ਕੰਮ ਕਾਰ ਚੱਲਦਾ ਨਹੀਂ ਆ ਸਾਰਾ, ਮਾਨੇ ਕਿ ਪਾਣੀ ਪੂਣੀ ਸਾਰਾ ਉੱਤੇ ਜਿਹੜਾ ਕੰਮ ਹੁੰਦਾ ਉਹ ਵੀ ਮਰ ਮਰ ਜਾਂਦਾ। ਲੋਕੀ ਤੰਗ ਬੜੇ ਆ, ਪਤਾ ਕਿਉਂ? ਅਸੀਂ ਕੰਮ ਕਿੱਥੇ ਕਰੀਏ? ਇੱਥੇ ਟਰਾਲੀ ਖੜਾਉਣੀ ਹੁੰਦੀ, ਬਹੁਤ ਮਾੜਾ ਹਾਲ ਆ ਮੇਰਾ।
ਪਰ ਬੰਦੇ ਕੋਈ ਡਿੱਗੇ ਵੀ ਹੈਗੇ ਇੱਥੇ ਪਾਣੀ 'ਚ?
ਪਿਛਲੀ ਵਾਰ ਬੜੇ ਟੈਂਪੂ ਪਲਟੀ ਹੋਏ, ਬੜੇ ਲੱਤਾਂ ਬਾਹਾਂ ਟੁੱਟੀਆਂ। ਹੁਣ ਤੇ ਕੀ ਤਾਂ ਟੈਗਾ ਪਿਆ ਸਾਡਾ ਉਹਦਾ ਲੱਗੇ ਵਿੱਚ ਦੇਖ ਗੰਦਾ ਪਾਣੀ ਸਾਰਾ ਆਉਂਦਾ, ਨਿਕਾਸ ਹੈ ਨਹੀਂ, ਸਾਰਾ ਇੱਧਰ ਸੁੱਟਿਆ ਪਿੰਡ ਵਾਲਿਆਂ ਨੇ।
ਬਹੁਤ ਮਾੜਾ ਹਾਲ ਆ ਇੱਧਰ ਦਾ। ਇੱਕ ਪਾਣੀ ਉਹ ਟੋਏ ਪਏ ਦੇ ਸੀ, ਉਹ ਪਾਣੀ ਖਲੋਤਾ, ਘਰਾਂ ਦਾ ਪਾਣੀ ਇੱਥੇ ਜਮ੍ਹਾਂ ਹੋਏ ਦਾ ਤੇ ਕਈ ਵਾਰ ਰਕਸ਼ੇ ਪਲਟੇ ਆ। ਹਾਂਜੀ।
ਸਵਾਰੀਆਂ ਸੱਟਾਂ ਲੱਗੀਆਂ?
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਆ, ਕਹਿੜਾ ਮਾਰ ਇਹ ਵਿੱਚੋਂ ਟੁੱਟ ਗਿਆ ਦਾ ਇਹ ਵੀ।
ਤੁਸੀਂ ਰਿਕਸ਼ਾ ਚਲਾਉਂਦੇ ਹੋ?
ਹਾਂਜੀ, ਹਾਂ, ਸ਼ੁਕਰ ਆ।
ਕਿੰਨੀ ਕੁ ਵਾਰੀ ਕਿਹਾ ਕਿ ਕਦੀ ਕਿਹਾ ਕਿ ਇਹਨੂੰ ਵੀ ਹੱਲ ਕੀਤਾ ਜਾਵੇ?
ਨਾ ਜੀ ਨਾ, ਕਿਸੇ ਨੂੰ ਨਹੀਂ ਕਿਹਾ। ਹਾਂਜੀ।
ਸਰਪੰਚ ਨਾਲ ਗੱਲ ਕਰੀ, ਪਾਣੀ ਹੁੰਦਾ ਕਿੱਥੋਂ ਏ?
ਪਾਣੀ ਇਹ ਘਰਾਂ ਦਾ ਪਾਣੀ ਆਉਂਦਾ ਪਿਆ ਜੀ। ਹਾਂਜੀ, ਘਰਾਂ ਦਾ ਪਾਣੀ ਆ ਇੱਧਰ ਸਾਹਮਣੇ ਨਾਲ ਨਾਲ ਆਉਂਦਾ, ਨਾਲੀਆਂ ਬਲੋਕ ਹੋਈ ਦੀਆਂ।
ਅੱਛਾ।
ਹਾਂਜੀ।
ਤੇ ਟੋਏ ਵੀ ਹੈਗੇ ਵਿੱਚ?
ਪਹਿਲੇ ਟੋਏ ਹੈਗੇ, ਹੁਣ ਥੋੜਾ ਪਲੇਨ ਆ, ਪਾਣੀ ਖਲੋਤਾ ਇੱਥੇ।
ਤਾਂ ਖੰਨਾ ਦੀ ਰਹੌੜ ਦਾਣਾ ਮੰਡੀ ਦੀ ਗੱਲ ਕਰਾਂਗੇ। ਸੜਕਾਂ ਦੀ ਹਾਲਤ ਬੜੀ ਖਸਤਾ ਹੈ। ਸਮਰਾਲਾ ਰੋਡ ਤੇ ਸ਼ੁਰੂ ਹੋ ਕੇ ਕਈ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਦੇ, ਪਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਤੋਂ ਪਰੇਸ਼ਾਨ ਨੇ। ਠੇਕੇਦਾਰ ਨੇ ਇੱਥੇ ਪੱਥਰ ਪਾ ਕੇ ਛੱਡ ਦਿੱਤਾ ਹੈ।
ਵਾਲਾ ਰੋਡ ਤੋਂ ਰਹਾਉਣ ਦਾਣਾ ਮੰਡੀ ਦੇ ਨਾਲ ਕਈ ਪਿੰਡਾਂ ਨੂੰ ਜੋੜਨ ਵਾਲੀ ਸੜਕ ਲੰਬੇ ਸਮੇਂ ਤੋਂ ਆਪਣੇ ਨਿਰਮਾਣ ਦਾ ਇੰਤਜ਼ਾਰ ਕਰ ਰਹੀ ਹੈ। ਇਹ ਸੜਕ ਦਾ ਨਿਰਮਾਣ ਨਾ ਹੋਣ ਕਰਕੇ ਹਜ਼ਾਰਾਂ ਹੀ ਲੋਕ ਪਰੇਸ਼ਾਨ ਨੇ ਤੇ ਇੱਥੋਂ ਨਿਕਲਣ ਵਾਲੇ ਰਾਹਗੀਰ ਹਾਦਸਿਆਂ ਦਾ ਸ਼ਿਕਾਰ ਵੀ ਹੁੰਦੇ ਨੇ। ਇਸ ਵਕਤ ਅਸੀਂ ਉਸ ਰੋਡ ਦੇ ਉੱਪਰ ਮੌਜੂਦ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜੀ ਇਹ ਰਹਾਉਣ ਦਾਣਾ ਮੰਡੀ ਵਾਲੀ ਸੜਕ ਆ, ਇਹ ਖੰਨਾ ਤੋਂ ਰਹਾਉਣ, ਲਲਹੇੜੀ ਤੇ ਹੋਰ ਪਿੰਡਾਂ ਦੇ ਵਿੱਚੋਂ ਗੁਜ਼ਰਦੀ ਹੋਈ ਭੜੀ ਖਮਾਣੋ ਤੱਕ ਜੁੜਦੀ ਹੈ ਤੇ ਰੋਜ਼ਾਨਾ ਹੀ ਹਜ਼ਾਰਾਂ ਲੋਕ ਇੱਥੋਂ ਨਿਕਲਦੇ ਨੇ, ਪਰ ਕਈ ਮਹੀਨਿਆਂ ਤੋਂ ਇਸ ਸੜਕ ਦੀ ਹਾਲਤ ਖਸਤਾ ਬਣੀ ਹੋਈ ਹੈ। ਪਹਿਲਾਂ ਇਸ ਸੜਕ ਤੇ ਵੱਡੇ ਵੱਡੇ ਖੱਡੇ ਹੁੰਦੇ ਸੀ, ਪਰ ਲੋਕਾਂ ਦੇ ਧਰਨੇ ਮੁਜ਼ਾਹਰਿਆਂ ਤੋਂ ਬਾਅਦ ਕੁਝ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਸੜਕ ਦਾ ਟੈਂਡਰ ਲਗਾ ਕੇ ਇੱਥੇ ਵੱਟੇ ਪਾ ਦਿੱਤੇ ਗਏ, ਪਰ ਮੁਸ਼ਕਲ ਹੋਰ ਵੱਧ ਗਈ ਜਦੋਂ ਇੱਥੇ ਵੱਟੇ ਪਾ ਦਿੱਤੇ ਗਏ ਤਾਂ ਹੁਣ ਰੋਜ਼ਾਨਾ ਹੀ ਹਾਦਸੇ ਹੋ ਰਹੇ ਨੇ। ਜਿਹੜੇ ਟੂ ਵੀਲਰ ਨੇ ਉਹ ਇੱਥੇ ਹਾਦਸਿਆਂ ਦਾ ਸ਼ਿਕਾਰ ਹੋ ਕੇ ਜ਼ਖਮੀ ਹੋ ਰਹੇ ਨੇ ਤੇ ਜਿਹੜੇ ਵੱਡੇ ਵਹੀਕਲ ਨੇ ਉਹਨਾਂ ਤੋਂ ਜਿਹੜੇ ਵੱਟੇ ਸਕਿੱਪ ਹੋ ਕੇ ਲੋਕਾਂ ਨੂੰ ਲੱਗਦੇ ਨੇ ਜਾਂ ਦੁਕਾਨਾਂ ਦੇ ਸ਼ੀਸ਼ੇ ਤੋੜਦੇ ਨੇ। ਸੋ ਲੋਕ ਜਿਹੜੇ ਨੇ ਉਹ ਬੜੇ ਪਰੇਸ਼ਾਨ ਨੇ। ਤਾਂ ਅੱਜ ਜੀ ਮੀਡੀਆ ਦੀ ਟੀਮ ਇੱਥੇ ਲੋਕਾਂ ਦੀ ਮੁਸ਼ਕਲ ਸੁਣਨ ਦੇ ਲਈ ਪਹੁੰਚੀ ਹੈ। ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਸੜਕ ਦੀ ਇਸ ਹਾਲਤ ਨੂੰ ਲੈ ਕੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜਿਹੜੀ ਰਹੌਣ ਰੋਡ ਹੈ ਨਾ, ਅਸਲ 'ਚ ਤਾਂ ਇਹ ਅਗਸਤ ਦੇ ਵਿੱਚ ਇਹਦਾ ਕੰਮ ਕੰਪਲੀਟ ਸਤੰਬਰ 'ਚ ਹੋ ਜਾਣਾ ਸੀ। ਟੁੱਟੀ ਤਾਂ ਇਹ ਕਈ ਮਹੀਨਿਆਂ ਤੋਂ ਪਈ ਹੈ। ਬਾਰਿਸ਼ਾਂ ਤੋਂ, ਬਰਸਾਤਾਂ ਤੋਂ ਬਾਅਦ ਤਾਂ ਇਹ ਜਮਾਂ ਹੀ ਖਤਮ ਹੋ ਗਈ ਨਾ। ਅਤੇ ਪਹਿਲਾਂ ਇੱਥੇ ਬਹੁਤ ਵੱਡੇ ਵੱਡੇ ਖੱਡੇ ਸੀ, ਜਿਹਦਾ ਅਸੀਂ ਪੰਜਾਬ ਗੌਰਮੈਂਟ ਦੀ ਜਿਹੜੀ ਔਨਲਾਈਨ ਸਾਈਟ ਹੈ ਉੱਤੇ ਪੋਰਟਲ 'ਤੇ ਇਹਦਾ ਮੈਟਰ ਚੁੱਕਿਆ ਸੀ। ਤਾਂ ਉੱਥੇ ਇਹਨਾਂ ਨੇ ਕੀ ਕੀਤਾ ਵੀ ਟੈਂਡਰ ਪਾਸ ਹੋ ਗਿਆ। ਟੈਂਡਰ ਪਾਸ ਹੋਣ ਤੋਂ ਬਾਅਦ ਜਦੋਂ ਕੰਮ ਨਹੀਂ ਹੋਇਆ, ਅਸੀਂ ਫੇਰ ਰਿਪੀਟ ਲਿਖੀ ਉਹਤੇ 'ਤੇ ਫਿਰ ਇਹਨਾਂ ਨੇ ਲਿਖਤਾ ਵੀ ਹੁਣ ਇਹਦਾ ਜਿਹੜਾ ਠੇਕੇਦਾਰ ਨੂੰ ਜਿਹੜਾ ਵਰਕ ਆਫ ਅਲਾਟਮੈਂਟ ਦੇਤੀ ਹੈ। ਫਿਰ ਹੁਣ ਇਹਨਾਂ ਨੇ ਕਿਹਾ ਸੀ ਵੀ ਅਸੀਂ ਜੀਰੀ ਦਾ ਸੀਜ਼ਨ ਹੋਣ ਤੋਂ ਖਤਮ ਹੋਣ ਦੇ ਤੁਰੰਤ ਬਾਅਦ ਬਣਾ ਦਿਆਂਗੇ, ਜੋ ਕਿ ਅਕਤੂਬਰ ਮਹੀਨੇ ਦੇ ਵਿੱਚ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਸੀ। ਪਰ ਹੁਣ ਇਹਨਾਂ ਨੇ ਸਾਨੂੰ ਲਿਖ ਕੇ ਭੇਜ ਦਿੱਤਾ ਹੈ ਵੀ ਹੁਣ ਠੰਡ ਦਾ ਮੌਸਮ ਹੋ ਗਿਆ, ਪਲਾਂਟ ਬੰਦ ਹੋ ਗਏ। ਪਰ ਸਾਡਾ ਇੱਥੇ ਸਵਾਲ ਇਹ ਹੈ ਵੀ ਇਹਨਾਂ ਦੇ ਇਕੱਲਿਆਂ ਦੇ ਪਲਾਂਟ ਥੋੜ੍ਹੀ ਬੰਦ ਹੋਏ ਆ। ਵੀ ਜੀਟੀ ਰੋਡ ਦੇਖ ਲਈਏ, ਉੱਥੇ ਡੇਲੀ ਕੰਮ ਚੱਲ ਰਿਹਾ, ਪਿੰਡਾਂ ਦੀਆਂ ਸੜਕਾਂ ਬਣ ਰਹੀਆਂ, ਮੰਡੀ ਬੋਰਡ ਦੀਆਂ ਆਪਣੀਆਂ ਸੜਕਾਂ ਬਣੀ ਜਾਂਦੀਆਂ ਇਸ ਮਹਿਕਮੇ ਦੀਆਂ। ਤਾਂ ਸਾਨੂੰ ਤਾਂ ਇਹ ਲੱਗਦਾ ਹੈ ਵੀ ਹੋ ਸਕਦਾ ਇਹ ਇਰੀਟੇਟ ਹੋ ਗਏ ਸਾਡੇ ਤੋਂ, ਵੀ ਇਹ ਪਬਲਿਕ ਜਨਹਿੱਤ ਦਾ ਮਸਲਾ ਕਿਉਂ ਇਹਨਾਂ ਨੇ ਉਠਾਇਆ, ਵੀ ਕਿਉਂ ਸੀਐਮ ਦੇ ਪੋਰਟਲ 'ਤੇ ਪਾਇਆ, ਵੀ ਇਹ ਇਸ ਗੱਲ ਤੋਂ ਇਰੀਟੇਟ ਹੋ ਗਏ ਵੀ ਇਹ ਜਾਣਬੁੱਝ ਕੇ ਜਿਹੜਾ ਮੰਡੀ ਬੋਰਡ ਖੰਨਾ ਹੈ ਵੀ ਇਹ ਸੜਕ ਨਹੀਂ ਬਣਾ ਰਿਹਾ ਤੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ।
ਤਾਂ ਵੀਰ ਦੇਖ ਲੈ ਵੀ ਹੁਣ ਬੱਸ ਹੋਈ ਪਈ ਹੈ ਨੇ, ਗੱਡੀਆਂ ਬਹੁਤ ਔਖਾ ਲੰਘਣਾ ਕਰਨਾ। ਹਾਂ, ਬਣ ਜਵੇ ਤਾਂ ਵਧੀਆ, ਤਾਂ ਕਈ ਸਾਲਾਂ ਦੀ ਇੱਕੜੇ ਲਟਕਦੀ ਆਉਂਦੀ ਹੈ।
ਤੇ ਹੁਣ ਇਹ ਲੁੱਕ ਵਗੈਰਾ ਕਦੋਂ ਤੱਕ ਨਹੀਂ ਪਈ ਹੈਗੀ? ਇਹ ਕਿੰਨੇ ਕੁ ਸਮਾਂ ਹੋ ਗਿਆ ਇਸ ਤਰ੍ਹਾਂ ਦੇ?
ਇਹ ਦੇਖ ਲਓ ਵੀ ਆਹ ਸੀਜ਼ਨ ਲੰਘ ਲਿਆ, ਜਦ ਪਹਿਲਾਂ ਪਾਉਂਦੇ ਸੀਗੇ ਮੰਡੀ ਦੇ ਸੀਜ਼ਨ ਤੋਂ ਜੀਰੀ ਆਈ ਆ, ਉਹ ਤੋਂ ਪਹਿਲਾਂ ਦੀ ਪਈ ਵੀ ਪੱਥਰ ਹੈ।
ਹੋਰ ਹੁਣ ਕਦ ਪਊਗੀ? ਹੁਣ ਤਾਂ ਮਈ ਮੂਈ ਚ ਕਹਿੰਦੇ ਨੇ ਪਾਉਣ ਨੂੰ ਜਾ ਕੇ।
ਜਿਵੇਂ ਸਾਈਕਲ ਮੋਟਰਸਾਈਕਲਾਂ ਨੂੰ ਤਾਂ ਬਹੁਤ ਜ਼ਿਆਦਾ।
ਬਹੁਤ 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 ਪਰੇਸ਼ਾਨੀ ਵੀ, ਬਹੁਤ ਗਿਰਦੇ ਵੀ ਨੇ ਇੱਥੇ ਤਾਂ ਪੱਥਰਾਂ ਦੇ, ਦੇਖੋ ਆਹ ਨਿਕਲ ਜਾਣਾ ਨੇ ਤਾਂ।
ਜੀ ਮੁਸ਼ਕਿਲ ਤਾਂ ਇਹ ਹੈ, ਜਦ ਮੀਂਹ ਪੈਂਦਾ, ਜਦ ਕੋਈ ਵੀ ਸਵਾਰੀ, ਜਿਵੇਂ ਮੰਨ ਲਓ ਆਪਾਂ ਤਾਂ ਬੰਦੇ ਆ, ਜਿਹੜੀ ਲੇਡੀਜ਼ ਹੁੰਦੀ ਆ, ਉਹਨਾਂ ਕਰਕੇ ਤੇ ਬੱਚਿਆਂ ਕਰਕੇ ਵੀ ਉਹ ਜ਼ਿਆਦਾਤਰ ਇਸ ਸੜਕ ਦੇ ਉੱਪਰ ਗਿਰਦੀ ਹੀ ਦੇਖੀਆਂ ਨੇ। ਜਾਂ ਜਿਵੇਂ ਕਈ ਵਾਰ ਲੋਡੇਡ ਆਟੋ ਰਿਕਸ਼ਾ ਵਗੈਰਾ ਹੁੰਦੇ ਨੇ, ਉਹਨਾਂ ਦਾ ਵੀ ਇਹੀ ਹਾਲ ਹੁੰਦਾ, ਕਈ ਵਾਰ ਉਹ ਵੀ ਪਲਟ ਜਾਂਦੇ ਨੇ। ਕਈ ਵਾਰੀ ਮੇਰੀ ਆਪਣੀ ਸਕੂਟੀ ਵੀ ਇੱਕ ਦੋ ਵਾਰ ਤਿਲਕੀ ਹੈ, ਉਹਦੇ ਨਾਲ ਵੀ ਨੁਕਸਾਨ ਹੋਇਆ, ਮੇਰੇ ਵੀ ਸੱਟਾਂ ਲੱਗੀਆਂ ਨੇ। ਤੇ ਮੈਂ ਵੈਸੇ ਤਾਂ ਇੱਥੇ ਖੰਨੇ 'ਚ ਰਹਿੰਦਾ, ਮੇਨ ਮੇਰੀ ਰਿਹਾਇਸ਼ ਸਮਰਾਲੇ ਦੀ ਹੈ, ਤੇ ਜਦ ਮੈਂ ਆਉਂਦਾ ਫਿਰ ਮੈਨੂੰ ਔਖਾ ਹੀ ਹੁੰਦਾ ਕਾਫੀ।
ਉੱਥੇ ਜਿਹੜਾ ਪੱਥਰ ਵਾਲਾ ਕੰਮ ਤਾਂ ਜ਼ਿਆਦਾਤਰ ਕੰਪਲੀਟ ਆ। ਜਿਹੜਾ ਐਕਚੁਅਲ ਕੀ ਹੈ, ਮੰਡੀ ਦਾ ਨਾ ਸੀਵਰੇਜ ਪੈਣਾ, ਸੀਵਰੇਜ ਵਾਲੀ ਪਾਈਪ ਵੀ ਕਨੈਕਸ਼ਨ ਕਰਨੀ ਆ। ਅਜੇ ਪੱਥਰ ਵਾਲਾ ਥੋੜ੍ਹਾ ਜਿਹਾ ਕੰਮ ਪੈਂਡਿੰਗ, ਜਿੰਨਾ ਕੁ ਰਹਿੰਦਾ ਉਹਨਾਂ ਕੁ ਛੱਡਿਆ ਹੋਇਆ। ਪੀਸੀ ਵਾਲਾ ਟੈਂਪਰੇਚਰ ਉਹਨਾਂ ਨੂੰ ਇਹੀ ਕਿਹਾ ਹੋਇਆ ਵੀ ਪੀਸੀ ਇਸ ਟਾਈਮ ਮੌਸਮ ਠੰਡ ਦਾ ਮੌਸਮ ਹੈ, ਪੀਸੀ ਨਹੀਂ ਪੈ ਸਕਦੀ। ਮਾਰਚ ਅਪ੍ਰੈਲ 'ਚ ਤੁਹਾਨੂੰ ਪੀਸੀ ਪਾ ਕੇ ਦੇ ਦਾਂਗੇ, ਰੈਡੀ ਦੇ ਦਾਂਗੇ ਸਰ।
ਸੋ ਇੱਥੋਂ ਦੇ ਲੋਕਾਂ ਤੇ ਇਸ ਮੁੱਦੇ ਨੂੰ ਚੁੱਕਣ ਵਾਲੀ ਐਨਜੀਓ ਦੇ ਪ੍ਰਧਾਨ ਨੇ ਦੱਸਿਆ ਕਿ ਸਰਕਾਰ ਨੇ ਜਿਹੜੀ ਹੈ ਉਹ ਟੈਂਡਰ ਤਾਂ ਪਾਸ ਕਰ ਦਿੱਤਾ, ਪਰ ਇਸ ਦਾ ਨਿਰਮਾਣ ਜਿਹੜਾ ਉਹ ਨਹੀਂ ਹੋ ਸਕਿਆ। ਸੋ ਇਸ ਦੇ ਉੱਪਰ ਤੁਰੰਤ ਜਿਹੜੀ ਆ ਉਹ ਲੁੱਕ ਪਾਉਣ ਦੀ ਮੰਗ ਕੀਤੀ ਜਾ ਰਹੀ ਹੈ। ਸੋ ਦੇਖਦੇ ਹਾਂ ਕਿ ਕਦੋਂ ਹੁਣ ਪ੍ਰਸ਼ਾਸਨ ਜਿਹੜਾ ਉਹ ਜਾਗੇਗਾ ਤੇ ਸੰਬੰਧਿਤ ਠੇਕੇਦਾਰ ਨੂੰ ਜਿਹੜੀ ਆ ਉਹ ਹਦਾਇਤ ਕੀਤੀ ਜਾਵੇਗੀ ਤੇ ਲੋਕਾਂ ਦੀ ਮੁਸ਼ਕਲ ਜਿਹੜੀ ਆ ਉਹ ਹੱਲ ਹੋਵੇਗੀ। ਖੰਨਾ ਤੋਂ ਧਰਮਿੰਦਰ ਸਿੰਘ, ਜੀ ਮੀਡੀਆ।